ਤੇ ਵੀਹ ਕਿਲੋ ਬੀਜ ਨੂੰ ਆਪਾਂ ਸਵਾ ਤਿੰਨ ਕਿੱਲਿਆਂ ਦੇ ਲਗਭਗ ਆਪਾਂ ਬੀਜ ਰੱਖਿਆ ਜੀ।
ਹੂੰ।
ਤੇ ਤੁਸੀਂ ਮਤਲਬ ਦਰਸ਼ਕਾਂ ਨੂੰ ਦਿਖਾ ਸਕਦੇ ਹੋ ਵੀ ਕੈਮਰੇ ਤੋਂ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਇਹ ਵੱਟਾਂ ਦੇ ਬੀਜਿਆ ਹੋਇਆ ਕਿ ਆਮ ਆਪਾਂ ਪਲੇਨ ਉਸ ਦੇ ਵਿੱਚ ਬੀਜ ਰੱਖਿਆ ਹੈਗਾ।
ਹੂੰ ਬਿਲਕੁਲ ਬਿਲਕੁਲ ਆਰ ਵਰਗਾ ਕਹਿ ਸਕਦੇ ਹਾਂ ਨਾ ਜੀ।
ਅਨਾਰ ਦੇ ਪੱਤੇ ਵਰਗਾ ਪੂਰਾ ਚੌੜਾ ਪੱਤਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਵੈਰਾਈਟੀ ਮਤਲਬ ਪਤਾ ਲੱਗਦਾ ਵੀ ਕੋਈ ਚੀਜ਼ ਅੱਡ ਕਣਕ ਖੜੀ ਹੈ।
ਹੂੰ ਹੂੰ
ਨਵੇਂ ਲੋਕ ਜਿਹੜੇ ਨਾ ਨਿਕਲਦੇ ਉਹ ਵੀ ਦੇਖਦੇ ਇੱਕ ਵਾਰੀ ਵੀ ਆ ਯਾਰ ਆਹ ਵੈਰਾਈਟੀ 'ਚ ਕੁਛ ਨਾ ਕੁਛ ਫਰਕ ਹੈ ਜੀ।
ਤੇ
ਹਾਂ, ਬਹੁਤ ਵਧੀਆ ਵੈਰਾਈਟੀ, ਕਾਮਯਾਬ ਵੈਰਾਈਟੀ ਮਤਲਬ ਲੱਗ ਰਹੀ ਹੈ ਜੀ।
ਹੂੰ
ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਝਾੜ ਦਾ ਪਤਾ ਲੱਗ ਜੂਗਾ, ਪਰ ਹਾਲ ਫਿਲਹਾਲ ਤੱਕ ਜਿੰਨੇ ਫੀਚਰ ਆ ਰਹੇ ਆ ਕਣਕ ਦੇ ਮਤਲਬ ਉਹ ਵਧੀਆ ਲੱਗ ਰਹੇ।
ਦਰਸ਼ਕ ਵੀਰੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਲੈ ਕੇ ਆਏ ਹਾਂ ਸਾਡੇ ਸਪੈਸ਼ਲ ਕਿਸਾਨ ਭਰਾਵਾਂ ਖਾਤਰ, ਕਿਉਂਕਿ ਅੱਜ ਇੱਕ ਨਵਾਂ ਬੀਜ ਜੋ H D ਤੇਤੀ ਪਚਾਸੀ ਬੀਜ ਹੈ, ਉਹ ਤੁਹਾਨੂੰ ਉਹਦੀ ਵੀਡੀਓ ਦਿਖਾ ਰਹੇ ਹਾਂ ਤੇ ਇੱਕ ਲੇਟੈਸਟ ਜਾਣਕਾਰੀ, ਕਿਉਂਕਿ ਤੁਸੀਂ ਅਕਸਰ ਦੇਖਿਆ ਹੋਊਗਾ ਕਿ ਜਦੋਂ ਕਣਕ ਦੇ ਆਪਾਂ ਕਟਾਈ ਕਰਦੇ ਹਾਂ, ਕਟਾਈ ਦੇ ਟਾਈਮ ਜਦੋਂ ਆਪਾਂ ਕਣਕ ਦੇਖਦੇ ਹਾਂ ਤਾਂ ਵਿੱਚੋਂ ਕੁਝ ਕਣਕ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਥੋਥੀ ਜਾਂ ਮਰੀ ਹੋਈ ਕਹਿ ਸਕਦੇ ਹੋ, ਉਸ ਤਰ੍ਹਾਂ ਦੀ ਵੀ ਆਪਾਂ ਨੂੰ ਇੱਕ ਜਿਹੜੀ ਹੈਗੀ ਹੈਗੀ ਉਹ ਦੇਖਣ ਨੂੰ ਮਿਲਦੀ ਹੈ। ਚਾਹੇ ਉਹ ਬਿਮਾਰੀ ਹੋ ਸਕਦੀ ਹੈ ਜਾਂ ਕੁਝ ਕਮੀ ਹੋ ਸਕਦੀ ਹੈ ਫਰਟੀਲਾਈਜ਼ਰ ਦੇ ਮਾਮਲੇ ਜਾਂ ਪਾਣੀ ਦੇ ਮਾਮਲੇ 'ਤੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਚੈਨਲ ਤੇ ਅਗਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਨਵੀਆਂ ਨਵੀਆਂ ਵੀਡੀਓਜ਼ ਆ ਉਹ ਤੁਹਾਡੇ ਤੱਕ ਪਹੁੰਚ ਸਕਣ। ਗੱਲ ਕਰਦੇ ਹਾਂ ਜੀ ਅੱਜ ਦੇ ਇੱਕ ਨਵੇਂ ਵੀਡੀਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਆਪਣੇ ਜ਼ਿਮੀਂਦਾਰਾਂ ਵਾਸਤੇ ਇੱਕ ਨਵੀਂ ਜਾਗਰੂਕਤਾ ਲੈ ਕੇ ਆ ਰਹੇ ਹੋ ਆਪਦੇ ਚੈਨਲ ਦੇ ਮਾਧਿਅਮ ਤੇ, ਬਹੁਤ ਹੀ ਵਧੀਆ ਗੱਲ ਹੈ। ਤੇ ਰਹੀ ਗੱਲ ਆਪਣੇ ਕਣਕ ਦੀ ਵੈਰਾਈਟੀ ਤੇ, ਤਾਂ ਯੂਨੀਵਰਸਿਟੀ ਦੇ ਡਾਕਟਰ ਹੈ ਜਿੰਨੇ ਵੀ ਸਾਇੰਸਦਾਨ ਆਪਣੇ ਦਿੱਲੀ ਦੇ ਲਾ ਲਓ ਜੀ, ਪੰਜਾਬ ਦੇ, ਤਾਂ ਰੋਜ਼ ਨਵੀਂ ਕਿਸਾਨਾਂ ਵਾਸਤੇ ਕਿਸਮਾਂ ਕੱਢ ਰਹੇ ਆ ਵੀ ਉਹਨਾਂ ਦੀ ਕਿਸੇ ਤਰੀਕੇ ਨਾਲ ਉਹਨਾਂ ਆਰਥਿਕ ਹਾਲਤ ਸੁਧਰ ਸਕੇ ਤੇ ਚੰਗਾ ਆਪਾਂ ਝਾੜ ਕਣਕਾਂ ਤੋਂ ਲੈ ਸਕੀਏ।
ਜੀ।
ਤੇ ਉਸੇ ਦੇ ਵਿੱਚ ਹੀ ਜਿਹੜੀ ਵੈਰਾਈਟੀ ਆਪਾਂ ਅੱਜ ਬੀਜ ਆਪਣੇ ਖੇਤ ਵਿੱਚ ਬੀਜ ਰੱਖੀ ਹੈ ਜੀ, ਤੇਤੀ ਪਚਾਸੀ ਹੈ, H D ਤੇਤੀ ਪਚਾਸੀ, ਪੂਸਾ ਯੂਨੀਵਰਸਿਟੀ ਦੀ ਮਤਲਬ ਕਾਢ ਇਹ ਜਿਹੜੀ ਵੈਰਾਈਟੀ ਕੱਢੀ ਹੈ।
ਹੂੰ ਹੂੰ ਹੂੰ
ਇਹ ਵੈਰਾਈਟੀ ਦਾ ਮਤਲਬ ਕੱਢਣ ਦਾ ਮੇਨ ਮਕਸਦ ਡਾਕਟਰ ਕਹਿੰਦੇ ਵੀ ਇਹ ਹੈ ਵੀ ਜਦੋਂ ਮੰਨ ਲਏ ਆਪਣੇ ਕੁਛ ਵੈਰਾਈਟੀਆਂ ਕਣਕਾਂ ਦੀਆਂ ਜਾਂ ਤਾਂ ਅਗੇਤੀਆਂ ਕਿਸਮਾਂ ਜਾਂ ਪਛੇਤੀਆਂ ਕਿਸਮਾਂ ਦੇ ਵਿੱਚ ਵੀ ਜਦੋਂ ਲਾਸਟ ਦੇ ਵਿੱਚ ਪਕਾ ਆਉਂਦਾ ਨਾ, ਪੱਕਣ ਦਾ ਟਾਈਮ ਆਉਂਦਾ ਗਾ, ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਦੇਖਿਆ ਵੀ ਆਪਾਂ ਉਸ ਟਾਈਮ ਉਦੋਂ ਮੌਸਮ ਅੱਜ ਅੱਜ ਆ ਕੁਝ ਸਾਲਾਂ ਤੋਂ ਮੌਸਮ ਇਸ ਤਰ੍ਹਾਂ ਦਾ ਹੋ ਗਿਆ ਵੀ ਆਪਾਂ ਕੁਛ ਐ ਨਹੀਂ ਕਹਿ ਸਕਦੇ ਵੀ ਮਤਲਬ ਪਕਾ ਦੇ ਟਾਈਮ ਜਾਂ ਸ਼ੁਰੂ ਟਾਈਮ ਕੀ ਰਹਿ ਸਕਦਾ। ਤਾਂ ਜ਼ਿਆਦਾ ਗਰਮੀ ਪੈ ਜੇ ਤਾਂ ਦੁੱਧ ਦੀ ਸਟੇਜ 'ਤੇ ਕਣਕ ਦੀ ਹੁੰਦੀ ਹੈ, ਬੱਲੀ ਹੁੰਦੀ ਹੈ, ਤਾਂ ਉਦੋਂ ਦਾਣਾ ਪਿਚਕ ਜਾਂਦਾ ਜੀ ਗਰਮੀ ਨਾਲ।
ਹੂੰ ਜੀ।
ਤਾਂ ਉਸੇ ਨੂੰ ਇਹਨਾਂ ਨੇ ਡਾਕਟਰਾਂ ਨੇ ਟਰਮੀਨਲ ਹੀਟ ਸਟ੍ਰੈਸ ਵੈਰਾਈਟੀ, ਯਾਨੀ ਕਿ ਗਰਮੀ ਨੂੰ ਸਹਿਣ ਕਰਨ ਦੀ ਸ਼ਮਤਾ ਵਾਲੀ ਵੈਰਾਈਟੀ ਕੱਢੀ ਹੈ ਜੀ, ਤੇ ਜਿਹੜੀ ਕਿ ਮੰਨ ਲਾ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਮੌਸਮ ਦਾ ਪ੍ਰਭਾਵ ਹੋਵੇ ਉਹਨੂੰ ਝੱਲ ਸਕਦੀ ਹੈ ਜੀ।
ਜੀ। ਹੂੰ ਇੱਕ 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 ਹੋਰ ਗੁਰਦੀਪ ਜੀ, ਮੰਨ ਲਓ ਤੁਸੀਂ ਇਹ ਕਣਕ ਹੈ ਜਿਹੜੀ ਇਹ ਵੈਰਾਈਟੀ ਹੈ ਵੱਟਾਂ ਦੇ ਉੱਤੇ ਸਪੈਸ਼ਲ ਆਈ ਹੋਈ ਹੈ, ਤੇ ਬੀਜ ਦੀ ਅਗਰ ਗੱਲ ਕਰੀਏ ਤਾਂ ਕੁਆਂਟੀਟੀ ਦੀ, ਕਿੰਨਾ ਬੀਜ ਤੁਸੀਂ ਪਰ ਏਕੜ ਦੇ ਵਿੱਚ ਪਾਇਆ?
ਦੇਖੋ ਜੀ, ਵੱਟਾਂ 'ਤੇ ਲਾਉਣ ਦੀ ਗੱਲ ਤਾਂ ਇਹ ਹੈ ਵੀ ਸਾਨੂੰ ਬੀਜ ਪੂਰਾ ਸੂਰਾ ਜਿਹਾ ਮਿਲਿਆ ਸੀਗਾ ਜੀ, ਵੀਹ ਕਿਲੋ ਬੀਜ ਮਿਲਿਆ ਸੀਗਾ। ਤਾਂ ਅਸੀਂ ਚਾਹੁੰਦੇ ਸੀ ਵੀ ਇਹਨੂੰ ਆਪਾਂ ਵੱਧ ਤੋਂ ਵੱਧ ਜਗ੍ਹਾ ਦੇ ਵਿੱਚ ਕਿਵੇਂ ਬੀਜ ਸਕਦੇ ਹਾਂ, ਤਾਂ ਉਸ ਵਾਸਤੇ ਅਸੀਂ ਇਹਨੂੰ ਮਤਲਬ ਵੱਟਾਂ 'ਤੇ ਬੀਜਿਆ ਹੈਗਾ ਜੀ।
ਹੂੰ
ਅਤੇ ਵੀਹ ਕਿਲੋ ਬੀਜ ਨੂੰ ਆਪਾਂ ਸਵਾ ਤਿੰਨ ਕਿੱਲਿਆਂ ਦੇ ਲਗਭਗ ਆਪਾਂ ਬੀਜ ਰੱਖਿਆ ਜੀ।
ਹੂੰ
ਤੇ ਤੁਸੀਂ ਮਤਲਬ ਦਰਸ਼ਕਾਂ ਨੂੰ ਦਿਖਾ ਸਕਦੇ ਹੋ ਵੀ ਕੈਮਰੇ ਤੋਂ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਇਹ ਵੱਟਾਂ 'ਤੇ ਬੀਜਿਆ ਹੋਇਆ ਕਿ ਆਮ ਆਪਾਂ ਪਲੇਨ ਉਸ ਦੇ ਵਿੱਚ ਬੀਜ ਰੱਖਿਆ ਹੈਗਾ।
ਹੂੰ ਬਿਲਕੁਲ ਬਿਲਕੁਲ, ਐ ਨਾ ਮਤਲਬ ਯਾਰ ਇੱਕ ਤਰ੍ਹਾਂ ਐਂ ਲੱਗਦਾ ਜਿਵੇਂ ਕਣਕ ਦੀ ਬਿਜਾਈ ਮਸ਼ੀਨ ਨਾਲ ਕੀਤੀ ਹੋਵੇ, ਹੈ ਨਾ ਜੀ?
ਹਾਂਜੀ ਹਾਂ, ਬਿਲਕੁਲ ਭਰ ਚੁੱਕਿਆ।
ਹਾਂ, ਪਰ ਇੱਕ ਇੱਕ ਹੋਰ ਗੁਰਦੀਪ ਜੀ ਮੇਰਾ ਸਵਾਲ ਹੈ ਕਿ ਇਹ ਜੋ ਬੀਜ ਹੈ ਸਪੈਸ਼ਲ ਤੁਸੀਂ ਯੂਨੀਵਰਸਿਟੀ ਤੋਂ ਲੈ ਕੇ ਇੱਥੇ ਇਹਦੀ ਮੰਨ ਲਓ ਕਾਢ ਕੀਤੀ ਹੈ, ਤੁਸੀਂ ਇਹਨੂੰ ਤਿਆਰ ਕਰ ਰਹੇ ਹੋ, ਕੀ ਇਹ ਤੁਸੀਂ ਮੰਨ ਲਓ ਆਪ ਦੇ ਖੁਦ ਖਾਤਰ ਜਾਂ ਲੋਕਾਂ ਦੀ ਪਰਚੇਜ਼ ਖਾਤਰ ਵੀ ਇਹਨੂੰ ਮੰਨ ਲਓ ਵੀ ਰੱਖੋਗੇ?
ਕੁਛ ਤਾਂ ਵੈਰਾਈਟੀ ਦੀ ਖਾਸੀਅਤ ਲਾ ਲਓ। ਨਹੀਂ ਜੀ, ਦੇਖੋ ਇਹ ਆਪਾਂ ਬੀਜ ਤਾਂ ਹੀ ਤਾਂ ਆਪਾਂ ਵੱਧ ਤੋਂ ਵੱਧ ਬੀਜਿਆ ਵੀ ਜਿੰਨਾ ਵੀ ਹੋ ਸਕਦਾ ਆਪਾਂ ਆਪਣੇ ਕਿਸਾਨ ਭਰਾਵਾਂ ਤੱਕ ਪਹੁੰਚਾ ਸਕੀਏ, ਵੀ ਵਧੀਆ ਸਫਾਈ ਦੇ ਨਾਲ ਅਤੇ ਸ਼ੁੱਧਤਾ ਦੇ ਨਾਲ।
ਹੂੰ ਹੂੰ
ਆਪਣਾ ਬੀਜ ਦਾ ਕੰਮ ਹੀ ਮਤਲਬ ਇਸ ਤਰ੍ਹਾਂ ਵੀ ਆਪਾਂ ਥੋੜ੍ਹਾ ਕਰ ਲਈਏ, ਪਰ ਜਿੰਨਾ ਕਰੀਏ ਵਧੀਆ ਕਰੀਏ, ਸ਼ੁੱਧ ਕਰੀਏ, ਵੀ ਕਿਸਾਨਾਂ ਨੂੰ ਆਪਾਂ ਹਾਂ ਜ਼ਰੂਰੀ ਹੈ ਜੀ।
ਸ਼ੁੱਧ ਕਰੀਏ। ਹਾਂ, ਵੈਰਾਈਟੀ ਦੀ ਕਾਢ ਹੈ ਜਿਹੜੀ, ਯਾਨੀ ਕਿ ਉਹ ਜ਼ਰੂਰੀ ਹੈ ਨਾ। ਹਾਂ,
ਇਹ ਨਹੀਂ ਹੈਗਾ ਵੀ ਆਪਾਂ ਆਪਣਾ ਬੀਜ ਲੈਣ ਲੱਗ ਗਏ ਅਤੇ ਆਪਾਂ ਵਿੱਚ ਹੋਰ ਲੈ ਕੇ ਅਤੇ ਹੋਰ ਆਪਾਂ ਵੇਚੀ ਜਾਈਏ।
ਹੂੰ
ਜਿੰਨਾ ਹੈਗਾ ਜੋ ਹੈਗਾ ਸਾਫ਼ ਆਪਾਂ ਉਹ ਕੰਮ ਕਰਨਾ ਜੀ, ਜ਼ਿਮੀਂਦਾਰਾਂ ਨੂੰ ਵਧੀਆ ਤੋਂ ਵਧੀਆ ਚੀਜ਼ ਦੇਣੀ।
ਹੂੰ ਤੇ ਇੱਕ ਦਰਸ਼ਕ ਵੀਰ ਹੋਰ ਦੱਸਦਾ ਤੁਹਾਨੂੰ, ਇਸ ਦੀ ਜਿਹੜੀ ਸਾਡੀ ਲੋਕੇਸ਼ਨ ਹੈ ਅੱਜ ਦੀ, ਇਸ ਬੀਜ ਦੀ ਜੋ ਇਹ ਨਵਾਂ ਬੀਜ ਤਿਆਰ ਕਰ ਰਿਹਾ ਤੇਤੀ ਪਚਾਸੀ, ਤੇ ਅਗਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਅਗਰ ਬੀਜ ਤੁਹਾਨੂੰ ਜ਼ਰੂਰਤ ਹੈ ਕੁਝ ਟਰਾਇਲ ਲਾਉਣ ਖਾਤਰ ਜਾਂ ਬੀਜ ਤਿਆਰ ਕਰਨ ਖਾਤਰ, ਤਾਂ ਲੋਕੇਸ਼ਨ ਹੈ ਪਿੰਡ ਨਾਗੋਕੀ, ਜ਼ਿਲ੍ਹਾ ਸਰਸਾ ਦੇ ਵਿੱਚ। ਤੇ ਕਿਸਾਨ ਸਾਡੇ ਜੋ ਨੌਜਵਾਨ ਸਾਥੀ ਹੈ, ਇਹਨਾਂ ਦਾ ਨਾਮ ਹੈ ਗੁਰਦੀਪ ਸਿੰਘ, ਤੇ ਨੰਬਰ ਮੈਂ ਤੁਹਾਨੂੰ ਇਹਨਾਂ ਦਾ ਬੁਲਾ, ਨੰਬਰ ਦੱਸ ਦਿਓ ਤੁਹਾਡੇ।
ਨੰਬਰ ਹੈ ਜੀ ਆਪਣਾ ਨੜਿਨਵੇਂ ਨੌ ਸੌ ਗਿਆਰਾਂ ਤਰਾਨਵੇਂ ਜ਼ੀਰੋ ਤੀਹ।
ਠੀਕ ਹੈ ਜੀ, ਨੜਿਨਵੇਂ ਨੌ ਸੌ ਗਿਆਰਾਂ ਤਰਾਨਵੇਂ ਜ਼ੀਰੋ ਤੀਹ ਇਹ ਹੈ ਜੀ ਨੰਬਰ ਇਹਨਾਂ ਦਾ। ਤੇ ਵੈਰਾਈਟੀ ਦੀ ਗੱਲ ਕਰੀਏ ਤਾਂ ਮੰਨ ਲਓ ਕਿਉਂਕਿ ਇੱਕ ਨਾ ਜੀ ਮੌਸਮ ਦੇ ਅਕੋਰਡਿੰਗ, ਕਿਉਂਕਿ ਜਿਸ ਤਰ੍ਹਾਂ ਹੁਣ ਗਰਮੀ ਪੈਣ ਲੱਗ ਜਾਂਦੀ ਕਈ ਵਾਰੀ, ਐਤਕੀ ਤਾਂ ਖੈਰ ਮੌਸਮ ਬਹੁਤ ਵਧੀਆ ਐਡਾ ਉਹ ਨਹੀਂ ਹੈ, ਤੇ ਪਰ ਇਹ ਉਹਦੇ ਵਿੱਚ ਕਾਮਯਾਬ ਹੈ ਕਿਸਾਨ ਭਰਾਵਾਂ ਦੇ ਲਈ।
ਹਾਂਜੀ, ਇਹ ਬਿਲਕੁਲ ਆਪਣੇ ਵਧੀਆ ਕਾਮਯਾਬ। ਤੁਸੀਂ ਇੱਕ ਚੀਜ਼ ਦੇਖੋ ਜੀ, ਬੱਲੀ ਦਾ ਸਾਈਜ਼ ਆ ਕੋਲੇ ਆਪਣੇ ਦੋ ਸੌ ਬਾਈ ਵੈਰਾਈਟੀ ਬੀਜ ਰੱਖੀ ਜੀ ਆਪਣੇ ਆਪ ਦੀ, ਉਧਰ ਪਰ ਅੱਠ ਸੌ ਛੱਬੀ ਬੀਜ ਰੱਖੀ ਹੈ।
ਹੂੰ ਹੂੰ ਹੂੰ
ਪਰ ਹਰੇ ਤੱਕ ਜੇ ਆਪਾਂ ਦੇਖੀਏ ਤਾਂ ਚਲੋ ਝਾੜ ਦਾ ਤਾਂ ਬਾਅਦ ਚ ਪਤਾ ਲੱਗੂਗਾ, ਪਰ ਬੱਲੀ ਦਾ ਸਾਈਜ਼ ਕਿਤੇ ਨਾ ਕਿਤੇ ਜਾ ਕੇ ਆਹ ਵੈਰਾਈਟੀਆਂ ਨਾਲੋਂ ਵੱਡਾ ਹੀ ਇਹਦਾ।
ਹੂੰ
ਤੇ ਪੱਤੇ ਦਾ ਸਾਈਜ਼ ਵੀ ਤੁਹਾਨੂੰ ਦਿਖਾਵਾਂ ਮੈਂ, ਆਹ ਦੇਖੋ ਜੀ, ਬਹੁਤ ਵਧੀਆ ਚੌੜਾ ਪੱਤਾ ਕਿੰਨਾ ਜੀ, ਜਵਾਰ ਦੇ ਪੱਤੇ ਵਰਗਾ ਪੂਰਾ ਚੌੜਾ ਪੱਤਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਵੈਰਾਈਟੀ ਮਤਲਬ ਪਤਾ ਲੱਗਦਾ ਵੀ ਕੋਈ ਚੀਜ਼ ਅੱਡ ਕਣਕ ਖੜੀ ਹੈ ਜੀ।
ਹੂੰ ਜਵਾਰ ਵਰਗਾ ਕਹਿ ਸਕਦੇ ਹਾਂ ਨਾ ਜੀ। ਹੂੰ ਹੂੰ
ਨਵੇਂ ਲੋਕ ਜਿਹੜੇ ਨਾ ਨਿਕਲਦੇ ਉਹ ਵੀ ਦੇਖਦੇ ਇੱਕ ਵਾਰੀ ਵੀ ਆ ਯਾਰ ਆਹ ਵੈਰਾਈਟੀ 'ਚ ਕੁਛ ਨਾ ਕੁਛ ਫਰਕ ਹੈ ਜੀ।
ਤੇ
ਇਹਦਾ ਬੱਲੀ ਦਾ ਸਾਈਜ਼ ਤੇ ਇਹਦਾ ਪੱਤੇ ਦਾ ਸਾਈਜ਼ ਤੇ ਇਹਦਾ ਬੂਟਾ, ਤੁਸੀਂ ਬੂਟਾ ਦਿਖਾਓ ਜੜ ਤੋਂ, ਪੂਰਾ ਵਧੀਆ ਮਤਲਬ ਤਣਾ ਮਾਰਿਆ ਹੋਇਆ ਜੀ।
ਹੂੰ
ਤੇ ਇਹ ਵੀ ਨਹੀਂ ਹੈਗਾ ਵੀ ਇਹ ਆਪਾਂ ਨੂੰ ਡਿੱਗਣ ਦੀ ਕੋਈ ਗੱਲ ਲੱਗੂਗੀ, ਜਮਾਂ ਐਨ ਵਧੀਆ ਤਣਾ ਪੂਰਾ ਮੋਟਾ ਜੀ।
ਅੱਛਾ,
ਹਾਂ, ਬਹੁਤ ਵਧੀਆ ਵੈਰਾਈਟੀ, ਕਾਮਯਾਬ ਵੈਰਾਈਟੀ ਮਤਲਬ ਲੱਗ ਰਹੀ ਹੈ ਜੀ।
ਹੂੰ
ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਝਾੜ ਦਾ ਪਤਾ ਲੱਗ ਜੂਗਾ, ਪਰ ਹਾਲ ਫਿਲਹਾਲ ਤੱਕ ਜਿੰਨੇ ਫੀਚਰ ਆ ਰਹੇ ਆ ਕਣਕ ਦੇ ਮਤਲਬ ਉਹ ਵਧੀਆ ਲੱਗ ਰਹੇ ਜੀ, ਲੱਗਦਾ ਵੀ ਕਾਮਯਾਬ ਵੈਰਾਈਟੀ।
ਹੂੰ ਤੇ ਇੱਕ ਗੁਰਦੀਪ ਜੀ, ਦੂਜੀਆਂ ਕਣਕਾਂ ਦੇ ਅਕੋਰਡਿੰਗ ਇਹਦੇ ਵਿੱਚ ਤੁਸੀਂ ਮੰਨ ਲਓ ਕੋਈ ਫਰਟੀਲਾਈਜ਼ਰ ਜਿਵੇਂ ਕੋਈ ਸਪਰੇਅ ਦਾ ਜਾਂ ਰੇਹ ਦਾ ਕੋਈ ਅੰਤਰ ਹੈਗਾ?
ਦੇਖੋ ਜੀ, ਖਾਦ ਸਪਰੇਅ ਆਪਣੇ ਤਾਂ ਖਾਦ ਤਾਂ ਆਪਾਂ ਲਗਭਗ ਜਿਵੇਂ ਦੂਜੀਆਂ ਵੈਰਾਈਟੀਆਂ ਉਹਦੇ ਪਾਉਣੇ ਆ, ਤੇ ਬਿਮਾਰੀ ਦੀ ਗੱਲ ਕਰੀਏ ਤਾਂ ਹਾਲੇ ਤੱਕ ਅਸੀਂ ਇਹਦੇ ਵਿੱਚ ਬਿਮਾਰੀ ਵਾਲੀ ਕੋਈ ਸਪਰੇਅ ਨਹੀਂ ਕਰੀ।
ਹੂੰ
ਜਿਵੇਂ ਆਪਾਂ ਜੀ ਆਪਾਂ ਪੀਲਾ ਰਤੂਆ ਕਹਿ ਦਿੰਦੇ, ਯੈਲੋ ਰਸਟ ਜਾਂ ਕਰਨਾਲ ਬੰਟ, ਇਸ ਤਰ੍ਹਾਂ ਦੀ ਦਿੱਕਤ, ਉਸ ਤਰ੍ਹਾਂ ਦੀ ਅਸੀਂ ਕੋਈ ਸਪਰੇਅ ਨਹੀਂ ਮਾਰੀ ਜੀ।
ਜੀ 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 ਹੂੰ ਹੂੰ
ਤੇ ਯੂਨੀਵਰਸਿਟੀ ਦਾ ਵੀ ਕਹਿਣਾ ਵੀ ਇਹਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਹਜੇ ਤੱਕ ਨਹੀਂ ਆਉਂਦੀ, ਤੇ ਸਾਨੂੰ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਹਜੇ ਤੱਕ ਕੋਈ ਲੱਗੀ ਨਹੀਂ ਹੈਗੀ ਵੀ ਕਣਕ ਨੂੰ ਆਈ ਹੈ ਜੀ।
ਹੂੰ ਤੇ ਬਾਈ ਜੀ ਇੱਕ ਲਾਸਟ ਸੁਨੇਹਾ ਕਿ ਲਾਸਟ ਦੇ ਵਿੱਚ ਪਾਣੀ ਜਾਂ ਨਮੀ, ਕਹਿੰਦੇ ਕਿ ਕਣਕ ਅਗਰ ਦਾਣਾ ਪਿਚਕਣ ਲੱਗ ਜੇ ਤਾਂ ਉਹਦੇ ਖਾਤਰ ਮੰਨ ਲਓ ਤੇ ਕਾਫੀ ਆਉਂਦੇ ਆ ਦੇਖਣ ਦੇ ਵਿੱਚ ਆਇਆ, ਕਿਉਂਕਿ ਲਾਸਟ ਦੇ ਵਿੱਚ ਕਣਕ ਹੈ ਜਿਹੜੀ ਉਹ ਦਾਣੇ ਆ ਜਿਹੜੇ ਉਹ ਖਰਾਬ ਹੋਣ ਲੱਗ ਜਾਂਦੇ, ਉਹਨਾਂ ਖਾਤਰ ਕੀ ਸੁਨੇਹਾ ਦਿਓਗੇ?
ਸੁਨੇਹਾ ਤਾਂ ਦੇਖੋ ਜੀ, ਅਸੀਂ ਤਾਂ ਸਾਡੇ ਨਾਲ ਕਿਸਾਨ ਮਤਲਬ ਵੱਧ ਹੀ ਜਾਣਕਾਰੀ ਵਿੱਚ ਵਿੱਚ ਕਈ ਪੁਰਾਣੇ ਖੇਤੀਆਂ ਕਰਦੇ ਜੀ, ਆਪਾਂ ਤਾਂ ਚਲੋ ਲੱਗੇ ਹਾਂ ਹੁਣ ਕਰਦੇ ਹਾਂ, ਮਾਲਕ ਦੀ ਜਿੰਨਾ ਕੁ ਪਤਾ ਹੈਗਾ।
ਹੂੰ
ਪਰ ਬੇਨਤੀ ਮੇਰੀ ਤਾਂ ਇਹੀ ਹੈ ਵੀ ਵੀ ਆਪਾਂ ਆਪਣੀ ਫਸਲ ਨੂੰ ਆਪਦੇ ਦੇਖ ਰੇਖ ਹੇਠ ਆਪਾਂ ਦੇਖੀਏ। ਵੀ ਕਈ ਕਹਿੰਦੇ ਵੀ ਫਲਾਨੇ ਨੇ ਕਹਿਤਾ ਜੀ ਆਪਾਂ ਲਾਸਟ ਪਾਣੀ ਜਦੋਂ ਆਪਾਂ ਇੰਨੀ ਤਰੀਕ ਨੂੰ ਬੰਦ ਕਰਨਾ ਹੈਗਾ, ਉਹ ਚੀਜ਼ ਨੂੰ ਨਾ ਦੇਖੋ, ਆਪਣਾ ਆਪਦੀ ਫਸਲ ਦੇਖੋ, ਆਪਣਾ ਖੇਤ ਦੇਖੋ ਵੀ ਸਾਡਾ ਖੇਤ ਕਿਹੋ ਜਿਹਾ, ਵੀ ਪਾਣੀ ਲਾਸਟ ਲੈਂਦਾ, ਹਜੇ ਫਸਲ ਕਿੰਨੀ ਕੁ ਟਾਈਮ ਲੈਂਦੀ ਹੈ, ਕਿੱਥੇ ਕੱਚੀ ਖੜ੍ਹੀ ਹੈ, ਤਾਂ ਉਸ ਹਿਸਾਬ ਨਾਲ ਪਾਣੀ ਲਾਓ।
ਹੂੰ ਹੂੰ ਹਾਂਜੀ ਹਾਂਜੀ ਹੂੰ
ਇਹ ਕੋਈ ਦਿਨਾਂ ਦੇ ਹਿਸਾਬ ਨਾਲ ਜਾਂ ਉਸ ਨਾਲ ਮਿਥਿਆ ਨਹੀਂ ਚੀਜ਼ ਹੁੰਦੀ ਵੀ ਆਪਾਂ ਇੰਨੇ ਦਿਨਾਂ ਤੋਂ ਆਹ ਪਾਣੀ ਲੱਗ ਗਿਆ ਜੀ।
ਹੂੰ
ਇਹ ਤਾਂ ਫਸਲ ਤੇ ਖੇਤ ਦੇ ਹਿਸਾਬ ਨਾਲ ਆਪਦਾ ਦੇਖ ਕੇ ਪਾਣੀ ਉਸ ਹਿਸਾਬ ਨਾਲ ਲਾਓ ਜੀ।
ਕਿਉਂਕਿ ਲਾਸਟ ਦੇ ਵਿੱਚ ਦੇਖਣਾ ਬਹੁਤ ਜ਼ਰੂਰੀ ਹੈ, ਉਹ ਉਹ ਟਾਈਮ ਜਿਹੜਾ ਲਾਸਟ ਵਾਲਾ ਹੁੰਦਾ ਉਹਦੇ ਵਿੱਚ ਹੀ ਆ ਕੇ ਫਸਲ ਨੁਕਸਾਨ ਕਰਦੀ ਹੈ, ਹਨਾ ਜੀ?
ਹਾਂ ਜੀ, ਨੁਕਸਾਨ ਕਰਦੀ ਜੀ। ਹਾਂ, ਕਈ ਮਤਲਬ ਇਹ ਕਹਿੰਦੇ ਵੀ ਯਾਰ ਆਪਾਂ ਇੰਨੇ ਪਾਣੀ ਲੱਗ ਗਏ ਜੀ, ਸਾਡੇ ਤਾਂ ਚਾਰ ਪਾਣੀ ਲੱਗ ਗਏ, ਪੰਜ ਪਾਣੀ ਲੱਗ ਗਏ ਜੀ, ਤੇ ਬਸ ਪਾਣੀ ਬਹੁਤ ਹੋ ਗਏ।
ਹੂੰ
ਉਹ ਜਿਹੜੇ ਕਈਆਂ ਦੇ ਵਾਹਣ ਹੀ ਮਤਲਬ ਐ ਲਾ ਲਓ ਜਿਵੇਂ ਨਾਲੀ ਵਾਲਾ ਵਾਹਣ ਹੁੰਦਾ ਮਿੱਟੀ ਵਾਲਾ ਜੀ, ਉਹ ਪਾਣੀ ਘੱਟ ਲਊ।
ਹੂੰ
ਜਿਹੜੇ ਰੇਤਲਾ ਵਾਹਣ ਹੈ ਜੀ, ਉਹਨੇ ਪਾਣੀ ਲਾਸਟ ਤੱਕ ਲੈਂਦੇ ਰਹਿਣਾ ਜੀ, ਉਹਨੇ ਪੰਜ ਸੱਤ ਦਿਨਾਂ ਦੇ ਵਿੱਚ ਸੁੱਕ ਜਾਣਾ, ਉਹਨੇ ਵੀਹ ਦਿਨਾਂ 'ਚ ਸੁੱਕਣਾ ਗਾ।
ਹੂੰ
ਤਾਂ ਉਹ ਦੋਨਾਂ ਦਾ ਕੰਪੈਰੀਜ਼ਨ ਦਾ ਫਰਕ ਹੈ ਨਾ, ਕੁਛ ਵੈਰਾਈਟੀਆਂ ਦਾ ਫਰਕ ਹੋ ਜਾਂਦਾ ਜੀ।
ਹੂੰ
ਕੁਛ ਵੈਰਾਈਟੀਆਂ ਲਾਸਟ ਤੱਕ ਮਤਲਬ ਜਾ ਕੇ ਪਕਾ ਕਰਦੇ, ਉਹਨੂੰ ਲਾਸਟ ਤੱਕ ਪਾਣੀ ਚਾਹੀਦਾ, ਕਈਆਂ ਪਹਿਲਾਂ ਹੀ ਖਤਮ ਹੋ ਜਾਂਦਾ।
ਹੂੰ
ਸੋ ਇਹ ਮਤਲਬ ਆਪਦਾ ਖੇਤ ਦੇਖ ਕੇ ਤੇ ਫਸਲ ਦੇਖ ਕੇ ਬੰਦੇ ਨੂੰ ਡਿਸੀਜਨ ਲੈਣਾ ਚਾਹੀਦਾ ਜੀ ਆਪਦਾ।
ਤੇ ਇੱਕ ਦਰਸ਼ਕ ਵੀਰ, ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਿਆਂ ਕਿ ਬਾਈ ਨੇ ਨਾਲੀ ਦੇ ਬਾਣ ਦੇ ਉੱਤੇ ਇੱਕ ਜਾਣੀ ਕਿ ਛੱਟੇ ਵਾਲੀ ਕਣਕ ਹੈ ਜਿਹੜੀ ਉਹ ਵੀ ਬੀਜੀ ਹੋਈ ਹੈ, ਤੇ ਇਹਦੇ ਨਾਲ ਹੀ ਹੋਰ ਬਾਈ ਜੀ ਕਿੰਨੀਆਂ ਕੁ ਵੈਰਾਈਟੀਆਂ ਤੁਹਾਡੇ ਕੋਲੇ ਲੱਗੀਆਂ ਹੋਈਆਂ?
ਹੋਰ ਇਸ ਵਾਰ ਕਾਫੀ ਵੈਰਾਈਟੀਜ਼ ਦੇਖੋ ਯੂਨੀਵਰਸਿਟੀ ਵੱਲੋਂ ਕੱਢੀਆਂ ਗਈਆਂ ਜੀ।
ਹੂੰ
ਹਾਂ, ਤੇਤੀ ਪਚਾਸੀ ਇੱਕ ਤੀਹ ਛਿਆਸੀ ਦਾ ਸੁਧਾਰ ਹੈ, ਨਾਲ ਹੀ ਬੀਜ ਰੱਖਿਆ ਜੀ ਆਪਾਂ, ਤੇਤੀ ਛਿਆਸੀ ਹੈ ਜੀ।
ਜੀ।
ਉਨੱਤੀ ਸਤਾਹਠ ਦਾ ਸੁਧਾਰ ਆਇਆ ਜੀ, ਚੌਂਤੀ ਜ਼ੀਰੋ ਛੇ ਬਹੁਤ ਵਧੀਆ ਵੈਰਾਈਟੀ ਹੈ ਜੀ।
ਹੂੰ
ਆ ਹੁਣ ਤੱਕ ਉਹਦੀ ਮਤਲਬ ਬੱਲੀ ਤੇ ਉਹਦਾ ਜਿਹੜਾ ਬਣਤਰ ਦਿਖ ਰਹੀ ਹੈ ਬਹੁਤ ਵਧੀਆ।
ਹੂੰ
ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਕਾਫੀ ਵਧੀਆ ਵੈਰਾਈਟੀਆਂ ਜੀ ਇਹ ਵੀ ਆਪਣੇ।
ਹੂੰ ਯਾਨੀ ਕਿ ਟੋਟਲ ਦੀ ਟੋਟਲ ਤੁਹਾਡੇ ਕੋਲ ਅਵੇਲੇਬਲ ਹੈ, ਤੁਸੀਂ ਯਾਨੀ ਕਿ ਉਹਨੂੰ ਲਾਇਆ ਹੋਇਆ ਟ੍ਰਾਇਲ ਬੇਸ ਤੇ।
ਹਾਂਜੀ ਹਾਂ, ਕਾਫੀ ਵਰਾ ਹਾਂ ਹੋਰ ਵੀ ਬਹੁਤ ਵੈਰਾਈਟੀ, ਅੱਠ ਸੌ ਛੱਬੀ ਬੀਜ ਰੱਖੀ, ਦੋ ਸੌ ਬਾਈ ਵੀ ਹੈ, ਚਲੋ ਪੁਰਾਣੀਆਂ ਵੈਰਾਈਟੀਆਂ ਜੀ।
ਹੂੰ ਹੂੰ
ਤੇ ਨਵੀਆਂ ਦੇ ਵਿੱਚ ਸੱਤਰ, ਇਕਹੱਤਰ, ਬਹੱਤਰ, ਤੀਹ, ਤੇਤੀ, ਪਚਾਸੀ, ਤੇਤੀ ਛਿਆਸੀ ਤੇ ਚੌਂਤੀ ਜ਼ੀਰੋ ਛੇ।
ਹੂੰ ਯਾਰ ਇੱਕ ਇੱਕ ਗੱਲ ਕਹਾਂ ਗੁਰਦੀਪ, ਯਾਨੀ ਕਿ ਕਿਸਾਨਾਂ ਖਾਤਰ ਖਜ਼ਾਨਾ ਹੀ ਹੈ ਯਾਰ, ਨਾਗੋ ਕੀ ਤਾਂ ਆ ਜਾਓ ਤੇ ਬਸ ਤੁਹਾਨੂੰ ਮੰਨ ਲਓ ਵੈਰਾਈਟੀਆਂ ਛੱਡੋ, ਵੈਰਾਈਟੀਆਂ ਪਤਾ ਹੀ ਨਹੀਂ ਕੀ ਕੁਝ ਮਿਲਣਾ।
ਹਾਂਜੀ ਹਾਂਜੀ। ਬ ਦੇਖੋ ਜੀ, ਸਾਡੇ ਕੋਲ ਤਾਂ ਕੋਸ਼ਿਸ਼ ਹੈ ਵੀ ਆਪਾਂ ਵੱਧ ਤੋਂ ਵੱਧ ਵਧੀਆ ਕਰ ਸਕੀਏ, ਸੁਧਾਰ ਕਰ ਸਕੀਏ, ਕੋਈ ਚੀਜ਼ ਵਧੀਆ ਹੈਗੀ ਤਾਂ ਆਪਾਂ ਕਿਸਾਨਾਂ ਨੂੰ ਦੱਸ ਸਕੀਏ ਆਪਾਂ।
ਸੁਧਾਰ ਕਰੀ ਗੁਰਦੀਪ ਭਾਈ, ਇੰਨੀ ਨੌਲੇਜ, ਇੱਕ ਇੱਕ ਮਿੰਟ ਇੱਕ ਮਿੰਟ, ਇੰਨੀ ਨੌਲੇਜ ਤੇ ਕੁਆਲੀਫਿਕੇਸ਼ਨ ਫਿਰ ਕੀ ਰੱਖਦੇ ਹੋ?
ਕੁਆਲੀਫਿਕੇਸ਼ਨ ਤਾਂ ਬਈ ਜੀ ਐਮ ਐਸ ਸੀ ਮੈਥਮੈਟਿਕਸ ਕੀਤੀ ਹੋਈ ਹੈ ਮੇਰੀ।
ਜੀ।
ਤੇ ਪੜ੍ਹਾਈ ਤਾਂ ਚਲੋ ਕਰਨੀ ਵੀ ਚਾਹੀਦੀ, ਵਧੀਆ ਗੱਲ ਹੈ।
ਹੂੰ।
ਤੇ ਪਰ ਗੱਲ ਇਹ ਹੈ ਵੀ ਸਾਡੇ ਸਾਡਾ ਮਤਲਬ ਫਾਦਰ ਸਾਹਿਬ ਵਰਗੇ ਇਸੇ ਚੀਜ਼ ਨਾਲ ਜੁੜੇ ਹੋਏ ਸੀਗੇ, ਤਾਂ ਤਾਂ ਖੇਤੀ ਮੇਨ ਹੈ ਜੀ।
ਹਾਂ ਬਿਲਕੁਲ, ਕਿੱਤੇ ਦੇ ਤੌਰ ਤੇ ਯਾਨੀ ਕਿ ਅਗਰ ਦੇਖੀਏ ਤਾਂ ਖੇਤੀ ਮੇਨ ਹੈ।
ਤਾਂ ਇਸੇ ਨੂੰ ਮਤਲਬ ਆਪਾਂ ਅੱਗੇ ਵਧਾਉਣ ਦਾ ਸੋਚਿਆ ਵੀ ਆਪ ਕੁਛ ਕਰੀਏ, ਚਲੋ ਕਰ ਸਕਦੇ ਹਾਂ ਵਿੱਚ ਵਧੀਆ, ਇਹਦੇ ਵਿੱਚ ਬਹੁਤ ਵਧੀਆ ਵੱਡਾ ਭਾਈ ਆਪਣਾ ਬਹੁਤ ਖੇਤੀ ਜੋ ਮਤਲਬ ਦਿੰਦਾ ਜੀ।
ਹੂੰ। ਬਾਈ ਹਰਪ੍ਰੀਤ ਵੀ ਕਹਿੰਦੇ ਹਨਾ ਬਹੁਤ ਯਾਰ ਵੱਡਾ ਬਾਈ ਆਪਣਾ। ਹਾਂ ਬਿਲਕੁਲ ਬਿਲਕੁਲ, ਉਹ ਦੇਖੋ ਜੀ ਬਿਲਕੁਲ, ਹਾਂ
ਬਾਕੀ ਸਾਡਾ ਸਾਰਾ ਪਰਿਵਾਰ ਹੀ ਮਤਲਬ ਲੱਗ ਰਿਹਾ ਜੀ ਖੇਤੀਬਾੜੀ ਦੇ ਇਸ ਕੰਮ ਤੁਹਾਡੇ ਵਰਗੇ ਭਾਈਆਂ ਦੇ ਨਾਲ ਸਹਿਯੋਗ ਹੈ ਜੀ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਦੇਖੋ ਜੀ, ਸਹਿਯੋਗ ਇਹ ਹੈ ਕਿ ਤੁਹਾਡਾ ਸਹਿਯੋਗ ਸਾਨੂੰ ਚਾਹੀਦਾ, ਯਾਨੀ ਕਿ ਜਿੰਨੇ ਖੇਤੀ ਕਰਨ ਵਾਲੇ ਲੋਕ ਹੈ, ਅਗਰ ਉਹ ਸਾਨੂੰ ਹੌਸਲਾ ਅਫਜ਼ਾਈ ਦੇਣਗੇ ਤਾਂ ਅਸੀਂ ਕੁਝ ਨਵਾਂ ਜ਼ਰੂਰ ਦਿਖਾਵਾਂਗੇ, ਚਾਹੇ ਉਹ ਕਿਸੇ ਵੀ ਆਪਾਂ ਚਾਹੇ ਬਿਜ਼ਨਸ ਤੋਂ ਰਿਲੇਟਡ ਹੈ, ਚਾਹੇ ਖੇਤੀ ਤੋਂ ਰਿਲੇਟਡ ਹੈ।
ਹਾਂ ਬਿਲਕੁਲ ਜੀ, ਦੋਨੇ ਦੱਸ ਸਕਦੇ ਜੀ।
ਜੇ ਉਹ ਸਾਨੂੰ ਅਗਰ ਚੰਗਾ ਲੱਗੇਗਾ, ਸਾਡੇ ਲੋਕਾਂ ਨੂੰ ਚੰਗਾ ਲੱਗੇਗਾ ਨਾ, ਮਤਲਬ ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਕੋਈ ਵੀ ਚੰਗੀ ਚੀਜ਼ ਆਪਾਂ ਨੂੰ ਸਾਹਮਣੇ ਲੈ ਕੇ ਆਉਣੀ ਚਾਹੀਦੀ ਜੀ, ਆਪਾਂ ਆਪਦੇ ਤੱਕ ਕਿਉਂ ਸੀਮਿਤ ਰੱਖੀਏ ਜੀ।
ਚੰਗੀ ਚੀਜ਼ ਦਿਖਾਓ ਲੋਕਾਂ ਨੂੰ। ਹਾਂ ਬਿਲਕੁਲ ਬਿਲਕੁਲ, ਚੰਗੀ ਚੀਜ਼ ਹੈ ਲੋਕਾਂ ਨੂੰ ਦਿਖਾਓ,
ਚਲੋ ਬਿਜ਼ਨਸ ਹੈ ਬੰਦੇ ਦਾ, ਕੰਮ ਧੰਦਾ ਇੱਕ ਅਲੱਗ ਚੀਜ਼ ਹੈ, ਪਰ ਇੱਕ ਚੰਗੀ ਚੀਜ਼ ਲੋਕਾਂ ਦੇ ਸਾਹਮਣੇ ਲੈ ਕੇ ਆਉਣੀ ਇਹ ਵੀ ਬਹੁਤ ਵੱਡੀ ਗੱਲ ਹੈ ਜੀ।
ਕੋਈ ਵੀ ਬਹੁਤ ਵੱਡੀ ਗੱਲ। ਅਗਰ ਤੁਸੀਂ ਚੰਗਾ ਕਰ ਰਹੇ ਹੋ ਦੁਨੀਆ ਦੇ ਵਿੱਚ ਤਾਂ ਉਹ ਦਿਖਾਉਣਾ ਬਹੁਤ ਜ਼ਰੂਰੀ ਹੈ। ਵੀਡੀਓ ਕਿਵੇਂ ਲੱਗੀ ਦਰਸ਼ਕੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਇੱਕ ਵਾਰ ਫੇਰ ਤੁਹਾਨੂੰ ਕਹਿ ਰਿਹਾ ਕਿ ਤੁਹਾਡੀ ਹੌਸਲਾ ਅਫਜ਼ਾਈ ਸਾਡਾ ਬਹੁਤ ਹੀ ਵੱਡਾ ਮਾਨ ਸਤਿਕਾਰ ਹੈ। ਸਾਨੂੰ ਵੱਡੇ ਲੈਵਲ ਦੇ ਉੱਤੇ ਤੁਹਾਡੇ ਪ੍ਰਤੀ ਜਿਹੜੀਆਂ ਵੀਡੀਓਜ਼ ਹੈ ਜਾਂ ਕੰਮ ਕਰਨ ਦੀ ਸਾਡੇ ਇੱਕ ਐਨਰਜੀ ਪੈਦਾ ਕਰਦੀ ਹੈ। ਤੇ ਵੀਡੀਓ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੀ। ਬਾਈ ਦੇ ਹੌਸਲਾ ਅਫਜ਼ਾਈ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ, ਨੈਕਸਟ ਅਪਡੇਟ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।